ਹਾਰਟੈਕ ਫਾਊਂਡੇਸ਼ਨ ਅਤੇ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ ਦੇ ਸਹਿਯੋਗ ਦੇ ਨਾਲ ਫਤਿਹਗੜ੍ਹ ਸਾਹਿਬ ਯੂਨੀਵਰਸਿਟੀ ਦੇ ਸੈਮੀਨਾਰ ਹਾਲ ਦੇ ਵਿੱਚ ਵਰਲਡ ਸੋਸ਼ਲ ਵਰਕਡੇ ਮਨਾਇਆ ਗਿਆ ਇਸ ਪ੍ਰੋਗਰਾਮ ਦੇ ਰਾਈ ਸਟ੍ਰੈਸ ਮੈਨੇਜਮੈਂਟ ਐਂਡ ਇਮੋਸ਼ਨਲ ਵੈਲਨੈਸ ਅਤੇ ਵਰਕਸ਼ਾਪ ਲਗਾਈ ਗਈ ਇਸ ਪ੍ਰੋਗਰਾਮ ਦੇ ਵਿੱਚ ਪੁਲਿਸ ਮੁਲਾਜ਼ਮਾਂ ਅਤੇ ਵਿਦਿਆਰਥੀਆਂ ਨੇ ਭਾਗ ਲਿਆ ਇਸ ਮੌਕੇ ਜਾਣਕਾਰ ਦੇ ਡੀਐਸਪੀ ਹਤੇਸ਼ ਕੁਮਾਰ ਨੇ ਕਿਹਾ ਕਿ ਇਸ ਸੈਮੀਨਾਰ ਦੇ ਵਿੱਚ ਸਟ੍ਰੈਸ ਮੈਨੇਜਮੈਂਟ ਤੇ ਇਮੋਸ਼ਨਲ ਵੈਲਨੈਸ ਬਾਰੇ ਜਾਣਕਾਰੀ ਦਿੱਤੀ ਗਈ ਹੈ ਅਤੇ ਅਜਿਹੇ ਪ੍ਰੋਗਰਾਮ ਲਈ ਧੰਨਵਾਦ ਵੀ ਅਸੀਂ ਕਰਦੇ ਹਾਂ ਸ਼ੇਗੁਰੂਗੁਰੂਗਰਾਂਤ ਸਾਹਿਬ ਯੂਨੀਵਰਸਿਟੀ ਦੇ 22 ਚਾਂਸਾ ਡਾਕਟਰ ਪ੍ਰਿਤਪਾਲ ਜੀ ਨੇ ਕਿਹਾ ਕਿ ਆਧ ਦੇ ਸਮੇਂ ਹਰ ਵਿਅਕਤੀ ਸਟ੍ਰੈਸ ਦੇ ਵਿੱਚ ਹੈ ਅਜੇ ਵਿੱਚ ਇਹ ਸੈਮੀਨਾਰ ਬਹੁਤ ਹੀ ਜ਼ਰੂਰੀ ਹਨ ਹਰਟੈਕ ਫਾਊਂਡੇਸ਼ਨ ਅਤੇ ਗੁਰੂਗਰਾਂਤ ਸਾਹਿਬ ਬਲਰ ਯੂਨੀਵਰਸਿਟੀ ਦੇ ਕੋਲੈਬੋਰੇਸ਼ਨ ਨਾਲ ਸਟ੍ਰੈਸ ਮੈਨੇਜਮੈਂਟ ਐਂਡ ਇਮੋਸ਼ਨਲ ਵੈਲਬੀਂਗ ਤੇ ਸੈਸ਼ਨ 1 ਡੇ ਟ੍ਰੇਨਿੰਗ ਸੈਸ਼ਨ ਆਰਗੇਨਾਈਜ਼ ਕੀਤਾ ਗਿਆ ਤੇ ਇਸ ਚ ਜੋ ਕਿ ਆਪਣੇ ਸਟ੍ਰੈਸ ਮੈਨੇਜਮੈਂਟ ਦੇ ਟੈਕਨਿਕਸ ਬਾਰੇ ਦੱਸਿਆ ਜਾਊਗਾ ਤੇ ਕਿਵੇਂ ਇਮੋਸ਼ਨਲ ਵੈਲਬੀਂਗ ਰਹਿਣਾ ਹੈ ਇਹਦੇ ਬਾਰੇ ਦੱਸਿਆ ਜਾਊਗਾ ਤੇ ਅਸੀਂ ਧੰਨਵਾਦੀ ਹਾਂ ਦੋਵੇਂ ਸੰਸਥ ਏ ਸਿੱਧਾਨਵਾਦ ਕਰਦੇ ਆ ਤੇ ਸਾਰਿਆਂ ਨੂੰ ਵਰਲਡ ਵਰਕ ਸੋਸ਼ਲ ਡੇ ਦੀ ਮੁਬਾਰਕਾਂ ਅੱਜ ਸ੍ਰੀ ਗੁਰਗੰਸਾਵਰਡ ਯੂਨੀਵਰਸਿਟੀ ਵਿੱਚ ਹਰਤੇਕ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਸਟ्रेस ਮੈਨੇਜਮੈਂਟ ਤੇ ਇਮੋਸ਼ਨਲ 웰ਬੀਇੰਗ ਤੇ ਅੱਜ ਸੈਮੀਨਾਰ ਆਯੋਜਿਤ ਕੀਤਾ ਜਾ ਰਿਹਾ ਹੈ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਡੇ ਨੌਜਵਾਨ ਬੱਚਿਆਂ ਦੇ ਵਿੱਚ ਤੇ ਜਿਹੜੇ ਪੁਲਿਸ ਪਰਸਨਲ ਆ ਉਹਨਾਂ ਦੇ ਵਿੱਚ ਸਟ्रेस ਦਾ ਜਿਹੜਾ ਲੈਵਲ ਹੈ ਬਹੁਤ ਵੱਧ ਰਿਹਾ ਆ ਬੱਚਿਆਂ ਦੇ ਵਿੱਚ ਜਿਹੜਾ ਆਪਣੇ ਕਰੀਅਰ ਨੂੰ ਲੈ ਕੇ ਤੇ ਪੁਲਿਸ ਪਰਸਨਲ ਦੇ ਵਿੱਚ ਐਕਸਟੈਂਡਡ ਆਰਸ ਆਫ ਡਿਊਟੀ ਇਹਦੇ ਨਾਰਮਲੀ ਇਹਨਾਂ ਤੇ ਹੁੰਦੇ ਆ ਤਾਂ ਕਾਫੀ ਹੱਦ ਤੱਕ ਜਿਹੜਾ ਹੈ ਉਸ ਸਟ्रेस ਵੱਧ ਰਿਹਾ ਤੇ ਇਸ ਸਟ्रेस ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਆ ਕੀ ਕੀ ਟੈਕਨੀਕਸ ਅਸੀਂ ਯੂਜ਼ ਕਰ ਸਕਦੇ ਆ ਉਹਦੇ ਬਾਰੇ ਵੱਖ-ਵੱਖ ਸਪੋਰਟਸ ਜਿਹੜੇ ਆ ਉਹ ਇਹਦੇ ਰਿਵਿਊ ਕਰਨਗੇ ਅੱਜ ਵਰਲਡ ਸੋਸ਼ਲ ਵਰਕ ਡੇ ਵਿ사ਹਾੜੇ ਤੇ ਅਸੀਂ ਇੱਕ ਕੋਲੈਬੋਰੇਟਿਵ ਐਕਟੀਵਿਟੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਨੇ ਕਰਦੇ ਇੱਕ ਫਾਊਂਡੇਸ਼ਨ ਔਰ ਕਮਿਊਨਿਟੀ ਅਫੇਅਰਸ ਡਿਵੀਜ਼ਨ ਪੰਜਾਬ ਪੁਲਿਸ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਕੋਲੈਬੋਰੇਟ ਕਰਕੇ ਇੱਕ ਇਵੈਂਟ ਆਰਗੇਨਾਈਜ਼ ਕੀਤਾ ਹੈ ਤੇ ਇਸ ਇਵੈਂਟ ਦੀ ਜਿਹੜੀ ਮੇਨ ਥੀਮ ਹੈ ਉਹ ਸਟ्रेस ਮੈਨੇਜਮੈਂਟ ਐਂਡ ਇਮੋਸ਼ਨਲ ਵੈਲਬੀਂਗ ਤੇ ਹੈ। ਅਸੀਂ ਬੜੇ ਸ਼ੋਰ ਆ ਕਿ ਜਿਹੜੇ ਸਾਡੇ ਆਡੀਅנס ਹੈਗੀ ਹੈ ਜੋ ਕਿ ਪੰਜਾਬ ਪੁਲਿਸ ਦੇ ਪਰਸਨਲ ਹਨ ਤੇ ਸਾਡੇ ਸਟੂਡੈਂਟਸ ਵੀ ਹਨ ਉਹਨਾਂ ਨੂੰ ਇਸ ਵਰਕਸ਼ਾਪ ਦਾ ਬਹੁਤ ਲਾਹਾ ਹੋਏਗਾ ਕਿਉਂਕਿ ਸਟ्रेस ਤਾਂ ਅੱਜ ਕੱਲ ਸਾਰਿਆਂ ਦੇ ਵਿੱਚ ਹੈ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਤੇ ਇਹਨੂੰ ਮੈਨੇਜ ਕਰਨ ਦੇ ਲਈ ਇੱਕ ਮਲਟੀਡਿਸਪਲੀਨਰੀ ਟੀਮ ਚਾਹੀਦੀ ਹੈ ਸੋ ਸਾਡੇ ਕੋਲ ਇੱਥੇ ਸੋਸ਼ਲ ਸਾਇੰਸ ਸੋਸ਼ਲ ਵਰਕ ਡਿਪਾਰਟਮੈਂਟ ਤੋਂ ਪੰਜਾਬ ਯੂਨੀਵਰਸਿਟੀ ਤੋਂ ਡਾਕਟਰ ਗੌਰਵ ਗੌਰ ਆਏ ਹਨ ਤੇ ਕੈਮੀਕਲ ਸਾਈਕੋਲੋਜਿਸਟ ਵੀ ਆਏ ਹਨ ਤੇ ਅਸੀਂ ਆ ਬੜੇ ਪੋਜ਼ਿਟਿਵ ਆ ਕਿ ਅੱਜ ਅਸੀਂ ਤੋਂ ਸਟ्रेस ਮੈਨੇਜਮੈਂਟ ਦੀਆ ਤੇ ਆਪਣੀ ਇਮੋਸ਼ਨਲ ਵੈਲਬੀਨ ਦੀਆ ਕੁਝ ਟੈਕਨੀਕ ਜ਼ਰੂਰ ਸਿੱਖ ਕੇ ਜਾਵਾਂ ਥੈਂਕ ਯੂ ਇਹ ਮੰਜਾਬੀ ਟੀਵੀ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਸਾਈ ਮੜਕੰਦੇ ਦੀ ਰਿਪੋਰਟ ਹਾਰਟੇਕ ਫਾਊਂਡੇਸ਼ਨ ਅਤੇ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ ਦੇ ਸਹਿਯੋਗ ਦੇ ਨਾਲ ਫਤਿਹਗੜ੍ਹ ਸਾਹਿਬ ਯੂਨੀਵਰਸਿਟੀ ਦੇ ਸੈਮੀਨਾਰ ਹਾਲ ਦੇ ਵਿੱਚ ਵਰਲਡ ਸੋਸ਼ਲ ਵਰਕਡੇ ਮਨਾਇਆ ਗਿਆ ਇਸ ਪ੍ਰੋਗਰਾਮ ਦੇ ਰਾਈ ਸਟ੍ਰੈਸ ਮੈਨੇਜਮੈਂਟ ਐਂਡ ਇਮੋਸ਼ਨਲ ਵੈਲਨੈਸ ਅਤੇ ਵਰਕਸ਼ਾਪ ਲਗਾਈ ਗਈ ਇਸ ਪ੍ਰੋਗਰਾਮ ਦੇ ਵਿੱਚ ਪੁਲਿਸ ਮੁਲਾਜ਼ਮਾ ਅਤੇ ਵਿਦਿਆਰਥੀਆਂ ਨੇ ਭਾਗ ਲਿਆ ਇਸ ਮੌਕੇ ਜਾਣਕਾਰ ਡੀਐਸਪੀ ਹਤੇਸ਼ ਕੁਮਾਰ ਨੇ ਕਿਹਾ ਕਿ ਇਸ ਸੈਮੀਨਾਰ ਦੇ ਵਿੱਚ ਸਟ੍ਰੈਸ ਮੈਨੇਜਮੈਂਟ ਤੇ ਇਮੋਸ਼ਨਲ ਵੈਲਨੈਸ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਅਜੇ ਪ੍ਰੋਗਰਾਮ ਲਈ ਧੰਨਵਾਦ ਵੀ ਅਸੀਂ ਕਰਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ 22 66 ਡਾ 18 ਪ੍ਰੋਫੈਸਰ ਨੇ ਕਿਹਾ ਕਿ ਆਧੇ ਦੇ ਸਮੇਂ ਹਰ ਵਿਅਕਤੀ ਸਟ੍ਰੈਸ ਦੇ ਵਿੱਚ ਹੈ ਅਜੇ ਵਿੱਚ ਇਹ ਸੈਮੀਨਾਰ ਬਹੁਤ ਹੀ ਜ਼ਰੂਰੀ ਹਨ ਹਰਟੈਕ ਫਾਊਂਡੇਸ਼ਨ ਅਤੇ ਗੁਰੂਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਕੋਲੈਬੋਰੇਸ਼ਨ ਨਾਲ ਸਟ्रेस ਮੈਨੇਜਮੈਂਟ ਐਂਡ ਇਮੋਸ਼ਨਲ ਵੈਲਬੀਂਗ ਤੇ ਸੈਸ਼ਨ 1 ਡੇ ਟ੍ਰੇਨਿੰਗ ਸੈਸ਼ਨ ਆਰਗੇਨਾਈਜ਼ ਕੀਤਾ ਗਿਆ ਤੇ ਇਸ ਚ ਜੋ ਕਿ ਆਪਣੇ ਸਟ्रेस ਮੈਨੇਜਮੈਂਟ ਦੇ ਟੈਕਨਿਕਸ ਬਾਰੇ ਦੱਸਿਆ ਜਾਊਗਾ ਤੇ ਕਿਵੇਂ ਇਮੋਸ਼ਨਲ ਵੈਲਬੀਂਗ ਰਹਿਣਾ ਹੈ ਇਹਦੇ ਬਾਰੇ ਦੱਸਿਆ ਜਾਊਗਾ ਤੇ ਅਸੀਂ ਧੰਨਵਾਦੀਆਂ ਦੋਵੇਂ ਸੰਸਥਾਵਾਂ ਦਾ ਤੇ ਅਸੀਂ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਵਰਲਡ ਵਰਕ ਸੋਸ਼ੀਅਲ ਡੇ ਦੀ ਮੁਬਾਰਕਾਂ ਅੱਜ ਸ੍ਰੀ ਗੁਰਗੰਸਾ ਵਰਲਡ ਯੂਨੀਵਰਸਿਟੀ ਵਿੱਚ ਹਰਤੇਕ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਸਟ्रेस ਮੈਨੇਜਮੈਂਟ ਐਂਡ ਇਮੋਸ਼ਨਲ ਵੈਲਬੀਂਗ ਤੇ ਅੱਜ ਸੈਮੀਨਾਰ ਦਾ ਯੋਜਿਤ ਕੀਤਾ ਜਾ ਰਿਹਾ ਹੈ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਡੇ ਨੌਜਵਾਨ ਬੱਚਿਆਂ ਦੇ ਵਿੱਚ ਤੇ ਜਿਹੜੇ ਪੁਲਿਸ ਪਰਸਨਲ ਆ ਉਹਨਾਂ ਦੇ ਵਿੱਚ ਸਟ्रेस ਦਾ ਜਿਹੜਾ ਲੈਵਲ ਹੈ ਬਹੁਤ ਵੱਧ ਰਿਹਾ ਆ ਬੱਚਿਆਂ ਦੇ ਵਿੱਚ ਜਿਹੜਾ ਆਪਣੇ ਕਰੀਅਰ ਨੂੰ ਲੈ ਕੇ ਤੇ ਪੁਲਿਸ ਪਰਸਨਲ ਦੇ ਵਿੱਚ ਐਕਸਟੈਂਡਡ ਆਰਸ ਆਫ ਡਿਊਟੀ ਜਿਹੜੇ ਨਾਰਮਲੀ ਉਹਨਾਂ ਦੇ ਹੁੰਦੇ ਆ ਤਾਂ ਕਾਫੀ ਹੱਦ ਤੱਕ ਜਿਹੜਾ ਉਸ ਸਟ्रेस ਵੱਧ ਰਿਹਾ ਤੇ ਸਟ्रेस ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਆ ਕੀ ਕੀ ਟੈਕਨੀਕਸ ਅਸੀਂ ਯੂਜ਼ ਕਰ ਸਕਦੇ ਆ ਤੇ ਉਹਦੇ ਬਾਰੇ ਵੱਖ-ਵੱਖ ਐਕਸਪਰਟਸ ਜਿਹੜੇ ਆ ਉਹ ਇਹਦੇ ਰਿਵਿਊ ਕਰਨਗੇ ਅੱਜ ਵਰਲਡ ਸੋਸ਼ਲ ਵਰਕ ਡੇ ਦਿਹਾੜੇ ਤੇ ਅਸੀਂ ਇੱਕ ਕੋਲੈਬੋਰੇਟਿਵ ਐਕਟੀਵਿਟੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਨੇ ਪਰਤੇਕ ਫਾਊਂਡੇਸ਼ਨ ਔਰ ਕਮਿਊਨਿਟੀ ਅਫੇਅਰਸ ਡਿਵੀਜ਼ਨ ਪੰਜਾਬ ਪੁਲਿਸ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਕੋਲੈਬੋਰੇਟ ਕਰਕੇ ਇੱਕ ਇਵੈਂਟ ਆਰਗੇਨਾਈਜ਼ ਕੀਤਾ ਹੈ ਤੇ ਇਸ ਇਵੈਂਟ ਦੀ ਜਿਹੜੀ ਮੇਨ ਥੀਮ ਹੈ ਔਰ ਸਟ्रेस ਮੈਨੇਜਮੈਂਟ ਐਂਡ ਇਮੋਸ਼ਨਲ ਵੈਲਬੀਂਗ ਤੇ ਹੈ ਤੇ ਅਸੀਂ ਬੜੇ ਸ਼ੋਰ ਆ ਕਿ ਜਿਹੜੇ ਸਾਡੇ ਆਡੀਅנס ਹੈਗੀ ਆ ਜੋ ਕਿ ਪੰਜਾਬ ਪੁਲਿਸ ਦੇ ਪਰਸਨਲ ਹਨ ਤੇ ਸਾਡੇ ਸਟੂਡੈਂਟਸ ਵੀ ਹਨ ਉਹਨਾਂ ਨੂੰ ਇਸ ਵਰਕਸ਼ਾਪ ਦਾ ਬਹੁਤ ਲਾਹਾ ਹੋਏਗਾ ਕਿਉਂਕਿ ਸਟ्रेस ਤਾਂ ਅੱਜਕੱਲ ਸਾਰਿਆਂ ਦੇ ਵਿੱਚ ਹੈ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹਨੂੰ ਮੈਨੇਜ ਕਰਨ ਦੇ ਲਈ ਇੱਕ ਮਲਟੀਡਿਸਪਲੀਨਰੀ ਟੀਮ ਚਾਹੀਦੀ ਹੈ ਸੋ ਸਾਡੇ ਕੋਲ ਇੱਥੇ ਸੋਸ਼ਲ ਸਾਇੰਸ ਸੋਸ਼ਲ ਵਰਕ ਡਿਪਾਰਟਮੈਂਟ ਤੋਂ ਪੰਜਾਬ ਯੂਨੀਵਰਸਿਟੀ ਤੋਂ ਡਾਕਟਰ ਗੌਰਵ ਗੌਰ ਆਇਆ ਹੰ ਤੇ ਕਲ ਸਾਈਕੋਲੋਜਿਸਟ ਵੀ ਆਇਆ ਹੰ ਤੇ ਅਸੀਂ ਬੜੇ ਪੋਜ਼ਿਟਿਵ ਆ ਕਿ ਅੱਜ ਅਸੀਂ ਇਥੋਂ ਸਟ्रेस ਮੈਨੇਜਮੈਂਟ ਦੀਆ ਤੇ ਆਪਣੀ ਇਮੋਸ਼ਨਲ ਵੈਲਬੀਂਗ ਦੀਆ ਕੁਝ ਟੈਕਨੀਕਸ ਜ਼ਰੂਰ ਸਿੱਖ ਕੇ ਜਾਵਾਂ ਥੈਂਕ ਯੂ ਏਮ ਪੰਜਾਬੀ ਟੀਵੀ ਦੇ ਲਈ ਪੱਤਰਕਾਰ ਸਾਹਿਬ ਤੋਂ ਸਾਇ ਮੜਕੰਦੇ ਦੀ ਰਿਪੋਰਟ